ਤਰਨਤਾਰਨ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਤਰਨਤਾਰਨ ਪੁਲਿਸ ਵੱਲੋਂ ਵਿਦੇਸ਼ੀ ਗੈਂਗਸਟਰ ਸੱਤਾ ਨਸ਼ਹਿਰਾ ਗਰੁੱਪ ਨਾਲ ਸੰਬੰਧਿਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਫਰੋਤੀਆਂ ਮੰਗਣ ਤੇ ਨਜਾਇਜ਼ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ ਹੈ ਇਹਨਾਂ ਨੂੰ ਤਾਂ ਪੁਲਿਸ ਵੱਲੋਂ ਦੱਸਣ ਦੇ ਮੁਤਾਬਕ ਇਹਨਾਂ ਦੀ ਗ੍ਰਿਫਤਾਰ ਜਿਹੜੇ ਕੀਤੇ ਗਏ ਸਖਸ਼ਿਆ ਇਹਨਾਂ ਦੀ ਪਛਾਣ ਹਰ ਪ੍ਰੀਤ ਸਿੰਘ ਉਰਫ ਪ੍ਰੀਤ ਮਹਿਕ ਪ੍ਰੀਤ ਸਿੰਘ ਉਰਫ ਮੁੱਲੋਤਰਾ ਤੇ ਅਨਮੋਲ ਉਰਫ ਮੋਲਾ ਵਜੂ ਹੋਈ ਹੈ ਪੁਲਸ ਨੇ ਉਹਨਾਂ ਕੋਲੋਂ ਦੋ ਪਿਸਤੌਲ 30 ਬੋਰ ਇੱਕ ਪਿਸਤੌਲ 32 ਬੋਰ ਕੁੱਲ 6 ਜਿੰਦਾ ਰੌਂਦ ਤੇ ਇੱਕ ਬਿਨਾ ਨੰਬਰੀ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤੀ ਹੈ ਇਹ ਕਾਰਵਾਈ ਐਸਐਸਪੀ ਰਵਜੂਤ ਗਰੇਵਾਲ ਦੀ ਅਗਵਾਈ ਹੇਠ ਇਨਸਪੈਕਟਰ ਪ੍ਰਭਜੀਤ ਸਿੰਘ ਦੀ ਟੀਮ ਵੱਲੋਂ ਕੀਤੀ ਗਈ ਹੈ ਉਥੇ ਹੀ ਪੁਲਸ ਅਧਿਕਾਰੀਆਂ ਦੇ ਦੱਸਣ ਅਨੁਸਾਰ ਇਹ ਤਿੰਨੇ ਵਿਦੇਸ਼ੀ ਗੈਂਗਸਟਰ ਸੱਤਾ ਨਸ਼ਹਿਰਾ ਗਰੁੱਪ ਲਈ ਕੰਮ ਕਰਦੇ ਸਨ ਅਤੇ ਲੋਕਾਂ ਪਾਸੋਂ ਫਰੋਦੀਆਂ ਮੰਗਦੇ ਸਨ ਤਾਂ ਬਾਕੀ ਜਿਹੜੀ ਜਾਣਕਾਰੀ ਆਪਾਂ ਲੈਣੇ ਹਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਤੇ ਉਹ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਫੀਡਿਮ ਮਾਰੀ ਅਨੁਸਾਰ ਨਿਰੰਤਰ ਤਰੰਤਾਰਨ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸੀਆਈਏ ਦੀ ਸਾਡੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਅ ਅੱਜ ਪਿੰਡ ਸ਼ੇਰੋਂ ਦੇ ਨੇੜੇ ਇੱਕ ਨਾਕਾਬੰਦੀ ਕੀਤੀ ਗਈ ਸੀ ਜ ਜਿਹਦੇ ਵਿੱਚ ਜਿਸ ਦੌਰਾਨ ਚੈਕਿੰਗ ਦੇ ਟਾਈਮ ਤੇ ਸਤਨਸ਼ਾ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਿਵਸ ਨੇ ਉਹਨਾਂ ਨੂੰ ਫੜਿਆ ਗਿਆ ਅ ਇਹ ਜਿਹੜੇ ਤਿੰਨੋਂ ਆਪਰੇਟਿਵਸ ਨੇ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਦਾ ਨਾਮ ਹੈ ਇੱਕ ਤਾਂ ਹਰਪ੍ਰੀਤ ਸਿੰਘ ਹੈ ਅ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਇਸ ਸਰਹਾਲੀ ਥਾਣੇ ਦੇ ਵਿੱਚ ਦਾ ਪਿੰਡ ਕੰਦਾ ਇੱਕ ਮੈਕਪ੍ਰੀਤ ਹੈ ਇਹਦੇ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਇੱਕ ਤੋਂ ਅਨਮੋਲ ਸਿੰਘ ਹੈ ਇਹ ਵੀ ਸ਼ੇਰੋਂ ਦਾ ਰਹਿਣ ਵਾਲਾ ਜਿਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੋਇਆ ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ ਉਹ ਹੈਗੇ ਨੇ ਦੋ ਪਿਸਤੌਲ 30 ਬੋਰ ਤੇ ਚਾਰ ਜਿੰਦਾ ਰਾਊਂਡ ਇੱਕ ਪਿਸਤੌਲ ਜਿਹੜੀ ਹੈ ਉਹ 32 ਬੋਰ ਤੇ ਦੋ ਜਿੰਦਾ ਰਾਊਂਡ ਦੇ ਨਾਲ ਤੋਂ ਰਿਕਵਰ ਹੋਏ ਨੇ ਤੇ ਆ ਕੁਲ ਮਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ ਜਿਹੜੀ ਪ੍ਰੀਲੀਮਿਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਸ ਦੇ ਵਿੱਚ ਤਰੋਤੀ ਦੇ ਜਿਹੜੇ ਕੇਸਸ ਨੇ ਉਹ ਉਹਨਾਂ ਜਿਨ੍ਹਾਂ ਦੀ ਇਨਵੋਲਵਮੈਂਟ ਹੈ ਇਹਨਾਂ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਕੋਲ ਇਸ ਕੇਸ ਦੇ ਵਿੱਚ ਅੱਗੇ ਤਫਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ 'ਚ ਵੀ ਅਸੀਂ ਅਗਰੇ ਕਦਮੀ ਤਰ੍ਹਾਂ ਜੀ ਇਹ ਜਿਹੜਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਾਡੇ ਕੋਲ ਦੋ ਤਿੰਨ ਇਹੋ ਜਿਹੇ ਇਨਪੁਟ ਹੈਗੇ ਨੇ ਰੋਤੀਆਲੇ ਤੇ ظاہر ਜੀ ਗੱਲ ਹੈ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਵੈਪਨ ਇਹਨਾਂ ਕੋਲੋਂ ਰਿਕਵਰ ਹੋਇਆ ਹੈ ਪੂਰੀ ਗਲਤੀ ਡੂੰਘਾਈ ਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ ਉਹ ਜਾ ਰਹੀ ਹੈ ਹਾਂਜੀ ਇਹ ਸਾਰੇ ਗੈਂਗਸਟਰ ਕ੍ਰਾਈਮ ਨੇ ਜੀ ਬੋਡੀ ਕ੍ਰਾਈਮ ਹੈਗਾ 307 ਦੇ ਆਮ ਜੱਟ ਸਤਨੁਸ਼ਾ ਇਹ ਲੱਭੇ ਮਾਮਲੇ ਦਰਜ ਹੀ ਨੇ ਹਾਂਜੀ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਹੋਇਆ ਜੀ ਉਹ ਪਾਕਿਸਤਾਨ ਦੇ ਤੋਂ ਆਏ ਉਹ ਸਾਰਾ ਕੁਝ ਜੀ ਕਿਉਂਕਿ ਅੱਜ ਹੀ ਪਰਚਾ ਦਰਜ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਤੇ ਸਾਰਾ ਕੁਝ ਜਿਹੜਾ ਇਨਵੈਸਟੀਗੇਸ਼ਨ ਦਾ ਪਰਿਊ ਹੈ ਤੇ ਡੁੰਗਾਈ ਦੇ ਵਿੱਚ ਇਸ ਮਾਮਲੇ ਚ ਤਫਤੀਸ਼ ਕੀਤੀ ਜਾਏਗੀ ਪਿਛੇ ਮਰਡਰ ਵੀ ਹੋਇਆ ਸੀ ਕੋਲ ਉਸ ਨਾਲ ਐਨਵਲਪਮੈਂਟ ਜਿਹੜਾ ਬਿਲਕੁਲ ਮਿਲਿਆ ਹੈ ਉਹ ਹਾਂਜੀ ਇਹਦੇ ਚ ਇਹਦੇ ਚ ਕੋਈ ਸ਼ੱਕ ਨਹੀਂ ਕਿ ਇਹਦੇ ਚ ਜਿੱਦਾਂ ਕੀ ਕਲੇਮ ਕੀਤਾ ਗਿਆ ਸੀਗਾ ਕਿ ਸ਼ਤਾਨੁਸ਼ਰ ਗੈਂਗ ਵੱਲੋਂ ਤੇ ਉਸੇ ਸਿਲਸਿਲੇ ਦੇ ਵਿੱਚ ਕਿਉਂਕਿ ਸਾਡੇ ਵੱਲੋਂ ਚੈਕਿੰਗ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਸੀਗੀ ਤੇ ਇਸ ਚੀਜ਼ ਬਾਰੇ ਸਾਡੇ ਵੱਲੋਂ ਡੁੰਗਾਈ ਚ ਤਫਤੀਸ਼ ਕੀਤੀ ਜਾਏਗੀ ਮੈਡਮ ਮਾਨੋਗਨ ਆਏ ਨਾ ਹੁਣ ਹੁਣ ਲਵਾਂਗੇ ਜਿੰਦਰ ਮਾਨਿਸ਼ ਕਰ ਬੜਾ ਤਾਂ ਜਿਹੜੀ ਤਰ੍ਹਾਂ ਤਾਂ ਜਿਹੜੀ ਗੱਲ ਤੋਂ ਮਾਪੇ ਰਹਿ ਰਿਹਾ ਕਰਦੇ ਨੇ ਸਾਡੇ ਲਈ ਅੱਜ ਉਹ ਲੱਗੇ ਜਿਵੇਂ ਪੁਰਾਣੀ ਕਿੰਦਰੀ ਜੀ ਸਾਡੇ ਵੱਲੋਂ ਬਿਲਕੁਲ ਇੱਕ ਸਟਰੋਂਗ ਰਣਨੀਤੀ ਬਣਾਈ ਗਈ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਗੀ ਕਿ ਪਹਿਲਾਂ ਵੀ ਜਿਹੜੇ ਮੈਕਸਿਮਮ ਕੇਸਸ ਨੇ ਸਾਡੇ ਵੱਲੋਂ ਟ੍ਰੇਸ ਕੀਤੇ ਗਏ ਨੇ ਹੁਣ ਵੀ ਅਸੀਂ ਤਕਰੀਬਨ ਜਿਹੜੇ ਮੋਸਟ ਆਫ ਦਾ ਕੇਸਸ ਉਹਨਾਂ ਚ ਸਾਡੇ ਕੋਲ ਬੰਦੇ ਆਈਡੈਂਟੀਫਾਈਡ ਨੇ ਜਾਂ ਬੰਦੇ ਅਰੈਸਟ ਕੀਤੇ ਜਾ ਚੁੱਕੇ ਮੈਂ ਤੁਹਾਡੇ ਸਾਰਿਆਂ ਰਾਹੀਂ ਦੁਬਾਰਾ ਇਹ ਮੈਸੇਜ ਦੇਣਾ ਚਾਹੁੰਦੀ ਕਿ ਜੇ ਕਿਸੇ ਨੂੰ ਕਾਲ ਆਂਦੀ ਹੈ ਇਹਦੀ ਤਾਂ ਜ਼ਰੂਰੀ ਗੱਲ ਹੈ ਕਿ ਉਹ ਪੁਲਿਸ ਤੱਕ ਕੰਪਲੇਂਟ ਦੇ ਫਾਰਮਸ ਪਹੁੰਚੇ ਸਾਡੇ ਵੱਲੋਂ ਇਹਦੇ ਤੇ ਇਮੀਡੀਏਟ ਐਕਸ਼ਨ ਲਿੱਤਾ ਜਾ ਰਿਹਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਹਰ ਤਰੀਕੇ ਦੇ ਨਾਲ ਇਹਨੂੰ ਅਸੀਂ ਟ੍ਰੇਸ ਕਰਾਂਗੇ ਤੇ ਕਿਸੇ ਵੀ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਬਖਸ਼ਾ ਨਹੀਂ ਜਾਏਗਾ ਨਾ ਤੇ ਸਖਤੋ ਸਖਤ ਕਾਰਵਾਈ ਜਿਹੜੇ ਮਰਦੇ ਭਰੇ ਕਿ ਕਿੰਨੀ ਮਰਦੇ ਨੇ ਜਾਂ ਪੜੇ ਰਹੀ ਕਿਵੇਂ ਕਾਟੀ ਉਮਰ ਹੈ ਜੀ ਇਹਨਾਂ ਦੀ ਹਰਪ੍ਰੀਤ ਸਿੰਘ ਮੈਕ੍ਰੀਤਾ ਮੈਕ੍ਰੀਤਾ ਵੀਕੀ ਸਾਲਾਂ ਦਾ ਹੈਗਾ ਤੇ ਇਹ ਹਰਪ੍ਰੀਤ ਐਨਮੋਲ ਦੀ ਉਮਰ ਕੋਸ਼ਣਾ ਤੋਂ ਹੈ। ਪਰ ਦੇਖਿਆ ਜਾਏ ਜਿੰਨੇ ਬੱਚੇ ਬੜੇ ਜਾਂਦੇ ਆ ਸੱਚਾ ਦੱਸੋ ਕਿ ਉਮਰ ਵੀ 12 ਸਾਲ ਦਾ ਨਾ ਮਾਤਿਆਂ ਕੀ ਇਹ ਬੋਲ ਕਰਦੇ ਹੋ। ਇਹ ਜੀ ਬਹੁਤ ਜ਼ਰੂਰੀ ਗੱਲ ਹੈ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਇਹ ਜਿਹੜੀ ਕ੍ਰਾਈਮ ਦੀ ਦੁਨੀਆ ਹੁੰਦੀ ਹੈ ਇਹਦੇ ਚੋਂ ਇਹਦੇ ਇਸ ਰਾਤ ਦੀ ਕਦੇ ਸਵੇਰ ਨਹੀਂ ਹੁੰਦੀ ਤੇ ਇਹ ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਨਾ ਚਾਹੁੰਗੀ ਕਿ ਇਸ ਰਾਤ ਤੋਂ ਦੂਰ ਰਹੋ। ਤੇ ਪੜ ਲਿਖ ਕੇ ਜੋ ਵੀ ਸਾਡੇ ਜੋ ਅਸੀਂ ਆ